ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਚੰਗੇ ਕੱਦ ਕਾਠ ਵਾਲੀ, ਗੱਬਣ ਚੈੱਕ ਪਾਸ ਤੇ ਖੁੱਲੀ ਬਾਡੀ ਦੀ ਪੂਰੀ ਜ਼ਿਆਦੇ ਮਜ਼ਬੂਤ ਗਾਡੀ ਚੰਬੀ ਘੋੜੀ ਦਿਖਾਉਣੀ ਆ, ਜਿਹੜੀ ਬਾਈ ਵਰਗਿਆਂ ਨੇ ਕਰਨੀ ਆ ਸੇਲ। ਸਾਰੀ ਡਿਟੇਲ ਤੁਹਾਨੂੰ ਆਪਾਂ ਇਹਦੇ ਬਾਰੇ ਦੱਸਦੇ ਆ। ਘੋੜੀ ਆਪ ਹੈਗੀ ਆ ਇਹ ਗੱਦਾ ਡੋਬ ਵਾਲੇ ਨੁਕਰੇ ਘੋੜੇ ਦੀ ਧੀ। ਬੜਾ ਫੇਮਸ ਘੋੜਾ ਦੋਸਤੋ, ਬਹੁਤ ਚੰਗੇ ਰਿਜ਼ਲਟ ਆਏ ਵੇ ਆ ਉਹਦੇ। ਉਸ ਘੋੜੇ ਦੀ ਗੱਦਾ ਡੋਬ ਵਾਲੇ ਦੀ ਧੀ ਆ ਇਹ। ਤੇ ਬਾਕੀ ਤੁਸੀਂ ਬਣਤਰਾਂ ਚੈੱਕ ਕਰੋ, ਪਿੱਠ ਪੁੜੇ ਦੀ ਕਿੰਨੀ ਜ਼ਿਆਦਾ ਮਜ਼ਬੂਤ ਆ, ਅੰਗ ਪੈਰ ਇਹਦਾ ਹੱਡ ਗੋਡਾ ਬੜਾ ਖੁੱਲਾ ਲੱਗਿਆ ਵਿਆ, ਕੰਨ ਬਾਹਲਾ ਜ਼ਿਆਦਾ ਛੋਟਾ ਹੈਗਾ ਘੋੜੀ ਦਾ। ਗਰਦਨ ਗੁਰਦਨ ਦੀ ਲੰਬਾਈ ਚੈੱਕ ਕਰੋ। ਆਮ ਆਪਾਂ ਦੇਖਦੇ ਹਾਂ ਵੀ ਘੋੜੀਆਂ ਕੱਦ 'ਚ ਤਾਂ ਹੁੰਦੀਆਂ ਨੇ, ਪਰ ਉਹਨਾਂ ਦੀ ਕਨਫਰਮੇਸ਼ਨ ਉਨੀ ਚੰਗੀ ਨਹੀਂ ਹੁੰਦੀ, ਜਾਂ ਤਾਂ ਲੈਂਥ ਨਹੀਂ ਹੁੰਦੀ ਤੇ ਜਾਂ ਪਿੱਠ ਪੁੜਾ ਓਡਾ ਚੰਗਾ ਨਹੀਂ ਹੁੰਦਾ। ਪਰ ਜਿਹੜੀ ਇਹ ਘੋੜੀ ਆ ਨਾ, ਚਾਰੇ ਪਾਸਿਆਂ ਤੋਂ ਸਾਫ਼ ਸੁਥਰੀ ਆ ਤੇ ਹਰ ਪੱਖ ਤੋਂ ਪੂਰੀ ਆ। ਪਿੱਠ ਪੁੜੇ ਕੰਨੀ ਤੁਸੀਂ ਨਿਗਾਹ ਮਾਰੋ ਇਹਦੇ ਕੰਨੀ। ਪੇਟਲ ਘੋੜੀ ਆ ਦੋਸਤੋ, ਨਵਾਂ ਹਾਣ ਆ, ਸੱਤ ਸਾਲ ਘੋੜੀ ਦੀ ਉਮਰ ਆ ਤੇ ਕੱਦ ਇਹਦਾ ਚੌਂਹਠ ਇੰਚ ਆ। ਪ੍ਰੋਪਰ ਮਿਣਤੀ ਵਾਲੀ ਇਹਦੀ ਚੌਂਹਠ ਇੰਚ ਹਾਈਟ ਆ। ਜਦੋਂ ਮਰਜ਼ੀ ਕੋਈ ਭਰਾ ਆ ਕੇ ਤਸੱਲੀ ਕਰ ਸਕਦਾ, ਫੁੱਲ ਜ਼ਿੰਮੇਵਾਰੀ ਆ। ਦੂਜੀ ਗੱਲ, ਖੁਰੀ ਖਾਰੀ ਕੋਈ ਨਹੀਂ ਲੱਗੀ ਵੀ ਨਾਲੇ ਇਹਦੇ। ਸੁੰਬ ਸੰਬ ਮਜ਼ਬੂਤ ਬੜਾ ਗਾ ਤੇ ਘੋੜੀ ਸੁਭਾਅ ਦੀ ਬੜੀ ਸਾਊ ਸ਼ਰੀਫ ਆ। ਘਰੇ ਰੱਖਣ ਵਾਲੀ ਨਵੇਂ ਬੰਦਿਆਂ ਵਾਸਤੇ ਵੀ ਘੋੜੀ ਚੰਗੀ ਬਹੁਤ ਆ। ਬਹੁਤ ਸਾਰੇ ਬੰਦਿਆਂ ਦੀ ਰੀਝ ਹੁੰਦੀ ਆ ਵੀ ਯਾਰ ਆਪਾਂ ਕੋਈ ਉਹੇ ਜਿਹੀ ਘੋੜੀ ਖਰੀਦਣੀ ਆ ਜਿਹੜੀ ਚਾਹੇ ਬਛੇਰਾ ਦੇ ਦੇ, ਚਾਹੇ ਦੇ ਦੇ ਬਛੇਰੀ। ਜੇ ਬਛੇਰਾ ਦੇ ਦੇ ਤਾਂ ਉਹਦਾ ਸਾਹਣ ਬਣੇ ਤੇ ਜੇ ਬਛੇਰੀ ਦੇਵੇ ਤਾਂ ਚੰਗੀ ਘੋੜੀ ਬਣ ਕੇ ਤਿਆਰ ਹੋਵੇ। ਤਾਂ ਇਸ ਘੋੜੀ ਕੰਨੀ ਤੁਸੀਂ ਨਿਗਾਹ ਮਾਰ ਲਓ। ਪਹਿਲਾਂ ਇਸ ਘੋੜੀ ਨੇ ਦੋ ਬੱਚੇ ਦਿੱਤੇ ਆ ਨੁਕਰੇ, ਦੋਨੇ ਵਾਰ ਨੁਕਰੇ ਬੱਚੇ ਦਿੱਤੇ ਆ। ਬਰੀਡਿੰਗ ਵਾਸਤੇ ਬੜੀ ਜ਼ਿਆਦਾ ਚੰਗੀ ਘੋੜੀ ਆ ਤੇ ਇਸ ਵਕਤ ਇਹ ਡੇਢ ਮਹੀਨੇ ਦੀ ਗੱਭਣ ਚੈੱਕ ਪਾਸ ਆ ਘੋਲੀਏ ਪਿੰਡ ਵਾਲੇ ਯੋਧੇ ਤੋਂ, ਜਿਹੜਾ ਸੱਤਰ ਇੰਚ ਹਾਈਟ ਦਾ ਨੁਕਰਾ ਘੋੜਾ ਨਾ, ਸਮੁੰਦਰ ਘੋੜੇ ਦਾ ਬੱਚਾ, ਉਹ ਤੋਂ ਗੱਭਣ ਚੈੱਕ ਪਾਸ ਆ ਡੇਢ ਮਹੀਨੇ ਦੀ। ਤੇ ਬਾਕੀ ਤੁਰਦੀ ਕਰਦੀ ਦੇਖੋ ਯਾਰ ਤੁਸੀਂ, ਸਵਾਰੀ ਦੇ ਹੱਕ ਨੂੰ ਵੀ ਘੋੜੀ ਪੂਰੀ ਕਾਇਮ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਘੋੜੀ ਖਰੀਦਣਾ ਚਾਹੁੰਦਾਗਾ ਚੰਬੀ, ਤਾਂ ਗੌਰ ਕਰ ਲਿਓ, ਘੋੜੀ ਨੁਕਰੇ ਬੱਚੇ ਦਿੰਦੀ ਆ, ਸਾਫ ਸੁਥਰੀ ਆ। ਤੇ ਨੰਬਰ ਬਾਈ ਸੁਖਚੈਨ ਦਾ ਨੋਟ ਕਰ ਲਿਓ, ਪਿੰਡ ਆ ਬਾਈ ਦਾ ਬਿਲਾਸਪੁਰ, ਨੜਿਨਵੇਂ ਇੱਕ ਬਿਆਲੀ ਜ਼ੀਰੋ ਜ਼ੀਰੋ ਸੱਤ ਸੌ ਬਿਆਸੀ। ਇਸ ਨੰਬਰ ਤੇ ਕਾਲ ਕਰਕੇ ਬਾਈ ਸੁਖਚੈਨ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਇੱਕ ਤੁਹਾਨੂੰ ਮੈਂ ਥੋੜਾ ਜਿਹਾ ਹਿੰਟ ਹੋਰ ਦੇ ਦਿੰਦਾ ਵੀ ਜਿਹੜੇ ਹਿਸਾਬ ਨਾਲ ਘੋੜੀ ਦੀ ਚੌਂਹਠ ਇੰਚ ਹਾਈਟ ਆ, ਬੈੱਡ ਬਾਡੀ ਦੀ ਬਹੁਤ ਜ਼ਿਆਦਾ ਖੁੱਲੀ ਆ, ਲੰਮੀ ਲੁੰਜੀ ਆ, ਤੇ ਉਸ ਹਿਸਾਬ ਨਾਲ ਬਾਈ ਨੇ ਇਹਦਾ ਰੇਟ ਬੜਾ ਜਾਇਜ਼ ਰੱਖਿਆ। ਡਿਮਾਂਡ ਤੇ ਰੇਟ ਦੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਫੋਨ ਤੇ ਹੋਊਗੀ, ਪਰ ਮੈਂ ਤੁਹਾਨੂੰ ਇਹ ਦੱਸ ਦਿੰਦਾ ਬਈ ਕੋਈ ਨਜਾਇਜ਼ ਰੇਟ ਨਹੀਂ ਹੈਗਾ। ਫੋਨ ਤੇ ਬਾਈ ਨੂੰ ਤੁਸੀਂ ਪੁੱਛ ਲਿਓ, ਜਾਇਜ਼ ਭਾਅ ਸਿਰ ਦੇ ਵਿੱਚ ਤੁਹਾਨੂੰ ਘੋੜੀ ਮਿਲ ਜਾਣੀ ਆ। ਤੇ ਬਿਲਾਸਪੁਰ ਪਿੰਡ ਆ ਜਿਹੜਾ, ਇਹ ਮੋਗੇ ਜ਼ਿਲ੍ਹੇ ਦਾ ਪਿੰਡ ਆ, ਤਕਰੀਬਨ ਤੀਹ ਪੈਂਤੀ ਕੁ ਕਿਲੋਮੀਟਰ ਪੈ ਜਾਂਦਾ ਮੋਗੇ ਤੋਂ। ਸੋ ਬਾਈ ਸੁਖਚੈਨ ਨੂੰ ਕਾਲ ਕਰ ਲਿਓ। ਘੋੜੀ ਦੇ ਵਿੱਚ ਘਾਟ ਕੋਈ ਨਹੀਂ, ਅੰਗਾਂ ਪੈਰਾਂ ਦੀ ਬੜੀ ਸਾਫ ਸੁਥਰੀ ਆ, ਤੋਰਾ ਵੀ ਚੰਗਾ, ਕੱਦ ਚੌਂਹਠ ਇੰਚ ਆ, ਡੇਢ ਮਹੀਨੇ ਦੀ ਗੱਭਣ ਚੈੱਕ ਪਾਸ ਆ ਘੋਲੀਏ ਪਿੰਡ ਵਾਲੇ ਯੋਧੇ ਤੋਂ। ਫੋਨ ਲਾ ਲਿਓ।